ਸਰਪੰਚੀ ਦੀਆਂ ਚੋਣਾਂ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਭਰਜਾਈ ਦੇ ਚੋਣ ਹਾਰਨ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਦਾ ਕਾਫੀ ਮਜ਼ਾਕ ਉਡਾਇਆ ਜਾ ਰਿਹਾ ਸੀ। ਇੱਥੋਂ ਤੱਕ ਕਿ ਭਗਵੰਤ ਮਾਨ ਨੇ ਵੀ ਸੁਖਪਾਲ ਸਿੰਘ ਖਹਿਰਾ ਤੇ ਤੰਜ ਕੱਸਿਆ ਸੀ ਅਤੇ ਆਖਿਆ ਸੀ ਕਿ ਆਪਣੀ ਭਰਜਾਈ ਲਈ ਪੋਲਿੰਗ ਏਜੰਟ ਬਣ ਕੇ ਖਹਿਰਾ ਆਪਣੀ ਭਾਬੀ ਨੂੰ ਫਿਰ ਵੀ ਨਹੀਂ ਜਿਤਾ ਸਕੇ ਅਤੇ ਮਾਨ ਨੇ ਖਹਿਰਾ ਨੂੰ ਭੁਲੱਥ ਹਲਕੇ ਵਿੱਚ ਗੇੜਾ ਮਾਰਨ ਦੀ ਸਲਾਹ ਵੀ ਦੇ ਦਿੱਤੀ ਸੀ, ਜਿਸ ਤੋਂ ਬਾਅਦ ਹੁਣ Lok Insaaf Party ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਖਹਿਰਾ ਦੇ ਬਚਾਅ ਵਿੱਚ ਉਤਰ ਆਏ ਨੇ। ਬੈਂਸ ਨੇ ਸੁਖਪਾਲ ਸਿੰਘ ਖਹਿਰਾ ਦੇ ਮਜ਼ਾਕ ਉਡਾਏ ਜਾਣ ਤੇ ਭਗਵੰਤ ਮਾਨ ਨੂੰ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਆਖਿਆ ਕਿ ਭਗਵੰਤ ਮਾਨ ਦੇ ਪਿੰਡ 'ਚ ਵੀ ਆਮ ਆਦਮੀ ਪਾਰਟੀ ਵੱਲੋਂ ਸਰਪੰਚੀ ਦਾ ਉਮੀਦਵਾਰ ਜਿੱਤ ਨਹੀਂ ਸਕਿਆ।
ਆਮ ਆਦਮੀ ਪਾਰਟੀ ਅਸਲ ਦੇ ਵਿੱਚ ਵੈਂਟੀਲੇਟਰ ਤੇ ਹੈਗੀ ਪੰਜਾਬ ਦੇ ਅੰਦਰ। ਉਹ ਸੋਚ ਰਹੀ ਆ ਵੀ ਕਿਸੇ ਤਰੀਕੇ ਜਿਹੜਾ ਵੈਂਟੀਲੇਟਰ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ, ਉਤਰ ਜੇ ਕਿਸੇ ਤਰੀਕੇ। ਜਿਹੜੇ ਆਮ ਆਦਮੀ ਪਾਰਟੀ ਦੇ ਉਹ ਐਮਐਲਏ ਜਿਹੜੇ ਲੋਕਾਂ ਦੀ ਆਵਾਜ਼ ਨੂੰ ਪਛਾਣਦੇ ਹੋਏ, ਜਿਹੜੇ ਲੋਕਾਂ ਦੀ ਨਬਜ ਨੂੰ ਦੇਖਦੇ ਹੋਏ ਸੁਖਪਾਲ ਖਹਿਰਾ ਦਾ ਸਾਥ ਦੇ ਰਹੇ, ਉਹ ਕਿਸੇ ਤਰੀਕੇ ਤੋੜ ਕੇ ਦਿੱਲੀ ਵਾਲੇ ਉਹਨਾਂ ਨੂੰ ਆਪਣਾ ਹੱਥ ਠੋਕਾ ਤੇ ਮੋਹਰਾ ਬਣਾਉਣਾ ਚਾਹੁੰਦੇ ਆ। ਮੇਰਾ ਨਹੀਂ ਖਿਆਲ ਕਿ ਉਹਨਾਂ 'ਚੋਂ ਕੋਈ ਵੀ ਦਿੱਲੀ ਵਾਲਿਆਂ ਦੀਆਂ ਗੱਲਾਂ ਦੇ ਵਿੱਚ ਆਏਗਾ, ਕੋਈ ਵੀ ਵਾਪਸੀ ਜਿਹੜਾ ਦਿੱਲੀ ਦਰਬਾਰ ਦੇ ਵਿੱਚ ਜਾ ਕੇ ਨੱਕ ਰਗੜੇਗਾ, ਕਦੇ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਚੱਕਣਾ ਚਾਹ ਰਹੇ kejriwal?
ਨਹੀਂ, ਇਹ ਤਾਂ ਐਵੇਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਸ ਬੈਠੇ ਆ, ਤਾਂ ਕੈਪਟਨ ਅਮਰਿੰਦਰ ਸਿੰਘ ਮਹਿਰਾਜ ਪਿੰਡ ਦੇ ਵਿੱਚੋਂ ਹਰ ਗਏ। ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਦੇ ਮੁੱਖ ਮੰਤਰੀ ਆਪਣੇ ਪਿੰਡ ਦੇ ਵਿੱਚੋਂ ਹਰ ਗਏ। ਖਹਿਰਾ ਬੜਾ ਰੜਕਦਾ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਮਹਿਰਾਜ ਪਿੰਡ ਤੋਂ ਹਰੇ, ਪ੍ਰਕਾਸ਼ ਸਿੰਘ ਬਾਦਲ ਆਪਣੇ ਬਾਦਲ ਪਿੰਡ ਤੋਂ ਹਰੇ, ਦਿੱਗਜ ਦਿੱਗਜ ਭਗਵੰਤ ਮਾਨ ਉਹਨਾਂ ਦੇ ਜੱਦੀ ਪਿੰਡ ਤੋਂ ਖੁਦ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਹਰ ਗਿਆ, ਉਹਨੂੰ ਕਿਸੇ ਨੇ ਕੰਸੀਡਰ ਨਹੀਂ ਕੀਤਾ ਤੇ ਖਹਿਰੇ ਵਾਲੀ ਗੱਲ ਨੂੰ ਬੜਾ ਤੂਲਦੇ ਰਹੇ। ਇਹ ਗੱਲਾਂ ਬੜੀਆਂ ਛੋਟੀਆਂ ਤੇ ਨਿਰਮੂਲ ਨੇ। ਨਹੀਂ, ਇਹ ਗੱਲ ਜੇ ਮੈਂ ਇਹ ਕਹਿ ਦਿਆਂ ਕਿ ਪ੍ਰਕਾਸ਼ ਸਿੰਘ ਬਾਦਲ 5 ਵਾਰ ਦੇ ਮੁੱਖ ਮੰਤਰੀ ਆ ਤੇ ਉਹ ਆਪਣੇ ਪਿੰਡ ਦੀ ਸਰਪੰਚੀ ਨਹੀਂ ਜਿੱਤ ਸਕੇ, ਮੌਜੂਦਾ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਿੰਡ ਮਹਿਰਾਜ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਅੰਦਰ ਆ, ਉਹ ਆਪਣੇ ਪਿੰਡ ਦੀ ਸਰਪੰਚੀ ਨਹੀਂ ਜਿੱਤ ਸਕੇ। ਫਿਰ ਆਇਆ ਕੀ ਅਸੀਂ ਕਹਿ ਦਿਆਂਗੇ ਵੀ ਉਹ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਵੇ, ਉਹ ਆਪਣੇ ਪਿੰਡ 'ਚੋਂ ਆਪਣਾ ਸਰਪੰਚ ਨਹੀਂ ਜਿਤਾ ਸਕਿਆ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਅਕਾਲੀ ਦਲ ਤੋਂ ਰਿਜ਼ਾਈਨ ਦੇਵੇ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤੀ ਤੋਂ ਰਿਜ਼ਾਈਨ ਦੇਵੇ, ਹਰਸਿਮਰਤ ਕੌਰ ਬਾਦਲ ਕੇਂਦਰ ਦੀ ਕੈਬਨਿਟ ਵਜ਼ੀਰ ਹੈਗੀ, ਉਹ ਕੈਬਨਿਟ ਵਜ਼ੀਰੀ ਤੋਂ ਰਿਜ਼ਾਈਨ ਦੇਵੇ। ਸੋ ਇਹ ਗੱਲਾਂ ਸਿਰਫ ਤੇ ਸਿਰਫ ਖਹਿਰੇ ਤੇ ਕਿਉਂ ਲਾਗੂ ਹੁੰਦੀਆਂ ਨੇ? ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਆ। ਪੰਜਾਬ ਦੇ ਅੰਦਰ ਲੋਕ ਬੁਰੀ ਤਰ੍ਹਾਂ ਦੇ ਨਾਲ ਇਹਨੂੰ ਨਕਾਰ ਚੁੱਕੇ ਆ। ਇਹ ਸਿਰਫ ਤੇ ਸਿਰਫ ਗੱਲਾਂ, ਸਿਰਫ ਤੇ ਸਿਰਫ ਐਸੀਆਂ ਗੱਲਾਂ ਕਰਕੇ ਦੁਬਾਰਾ ਪੰਜਾਬ ਦੇ ਅੰਦਰ ਰਿਵਾਈਵ ਹੋਣ ਦਾ ਯਤਨ ਆ, ਜਿਹਨੂੰ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣੇ, ਕਿਉਂਕਿ kejriwal ਸਾਹਿਬ ਨੋ ਡਾਊਟ ਇਮਾਨਦਾਰ, ਪਰ ਐਰੋਗੈਂਟਨੈਸ।
ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਤੇ ਭਗਵੰਤ ਮਾਨ ਤੰਜ ਕੱਸਦੇ ਨੇ ਅਤੇ ਆਮ ਆਦਮੀ ਪਾਰਟੀ ਦੇ ਖਿਲਾਫ ਸੁਖਪਾਲ ਸਿੰਘ ਖਹਿਰਾ ਦੇ ਪੱਖ ਵਿੱਚ ਸਿਮਰਜੀਤ ਬੈਂਸ ਸਾਹਮਣੇ ਆ ਜਾਂਦੇ ਨੇ, ਇਸ ਤੋਂ ਸਾਫ਼ ਹੈ ਕਿ ਆਮ ਆਦਮੀ ਪਾਰਟੀ ਅਤੇ ਸੁਖਪਾਲ ਸਿੰਘ ਖਹਿਰਾ ਦੇ ਰਸਤੇ ਪੂਰੀ ਤਰ੍ਹਾਂ ਇੱਕ ਦੂਜੇ ਦੇ ਖਿਲਾਫ ਹੋ ਚੁੱਕੇ ਨੇ ਅਤੇ ਸਿਮਰਜੀਤ ਬੈਂਸ ਹਰ ਵਾਰ ਦੀ ਤਰ੍ਹਾਂ ਖਹਿਰਾ ਦੇ ਪੱਖ ਵਿੱਚ ਡਟਦੇ ਦਿਖਾਈ ਦਿੰਦੇ ਨੇ।